ਆ ਵੇ, ਆ ਵੇ ਮਿੰਨੀ ਭੂਆ।
ਮਿੰਨੀ ਭੂਆ। ਓਏ ਫਤਿਹ।
ਆਪੂ ਹੀ ਨਾਲ ਗੱਲ ਕਰ ਲੂ, ਖੁਸ਼ੀ ਕਰ ਲੂ। ਆਂਦਾ ਨਹੀਂ।
ਕਾਕੇ ਨਾਲ ਗੱਲ ਕਰ ਲਾ।
ਨਾ ਭੈਣੇ, ਉਹਨੂੰ ਧਿਆਨ ਦਿੰਦਾ। ਚੱਲ ਬਾਅਦ ਚ ਕਰਦੇ ਆ।
ਫਤਿਹ।
ਚੰਗਾ ਦੀਦੀ, ਓਕੇ, ਬਾਅਦ ਚ ਕਰਦੇ ਆ। Bye bye.
ਚੱਲ ਵੇ ਸ਼ਰਾਬੀ, ਉਧਰੋਂ ਆ।
ਸ਼ਰਾਬ ਕਦੀ ਪੀਤੀ ਨਹੀਂ ਤੇ ਤੁਸੀਂ ਮੈਨੂੰ ਸ਼ਰਾਬੀ ਬਣਾਤਾ।
ਕੋਕਾ ਸ਼ਰਾਬੀ।
ਹਾਂ, ਫੇਰ ਤੇਰਾ ਕੀ ਇਰਾਦਾ ਵਾ ਵੀ ਪਿਆਲਣ?
ਕੋਕਾ ਸ਼ਰਾਬੀ। ਅੱਜ।
ਭਾਜੀ, ਹੁਣ ਜਦੋਂ ਵੀਡੀਓ ਬਣਾ ਕੇ ਇੱਕ ਬੋਤਲ ਪੀਂਦਾ ਹੀ ਆਇਆ ਕਰੀ ਦੂਰੋਂ ਹੀ।
ਇਦਾਂ ਹੀ ਤਾਂ ਆਂਦੀ
ਅੱਛਾ।
ਜੇ ਪੂਨਮ ਗਿਆ ਕਰੇ ਤੇ ਸੀਨ ਸ਼ਰਾਬੀ ਵਾਲਾ ਹੁਣ ਕੀ ਕਰਾਂ, ਇਦਾਂ ਕਰਨੀ।
ਵੀ।
ਓਰੀਜਨਲ ਸੀਨ ਕਰਨਾ ਫਿਰ।
ਤੇ ਭਾਈ ਉਹਨੂੰ ਕੋਈ ਅਸਰ ਨਹੀਂ ਹੋਣਾ।
ਸ਼ੁਰੂ ਤੋਂ ਨਹੀਂ ਕਹੀ ਤੈਨੂੰ ਇਹਦੀਆਂ ਆਦਤਾਂ ਦਾ ਤਾਂ ਪਤਾ ਹੀ ਹੈ।
ਤੁਸੀਂ ਕਹਿਣਾ ਕੀ ਕਰਾਂ, ਕੀ ਕਰਾਂ, ਮਾਂ ਵਾ ਮੇਰੇ ਕੋਲ ਤਾਂ ਦੁੱਖ ਨਹੀਂ ਵੇਖਿਆ ਜਾਂਦਾ।
ਆਹੋ।
ਤੇ ਮੈਂ ਨਾ ਮੰਮੀ ਫਿਰ ਦੁੱਖ ਨਹੀਂ ਵੇਖਿਆ ਜਾਂਦਾ, ਬੋਲ ਖਾ ਕੇ ਹਟ ਜਾ, ਜ਼ਿਆਦਾ ਉਹ ਭਾਂਡੇ ਭੰਨਣ ਤੱਕ ਜਾਂਦਾ ਹੀ ਉਹ।
ਚੱਲ। ਚਲੋ।
ਕਰਾਂ ਸਟਾਰਟ? 1 2 3।
ਫਿਕਰ ਕਰਨ ਦਾ ਤਾਂ ਕੋਈ ਫਾਇਦਾ ਨਹੀਂ।
ਹੂੰ।
1 2 3। ਵੱਡੇ ਚ ਕਰਾਂ। 1 2 3 ਸਟਾਰਟ।
ਮੰਮੀ, ਫਿਕਰ ਕਰਨ ਦਾ ਤੇ ਕੋਈ ਤੈਨੂੰ ਫਾਇਦਾ ਨਹੀਂ ਹੈਗਾ। ਫਿਕਰ ਕਰਦੀ ਰਹਿੰਦੀ, ਆਪਣਾ ਖੂਨ ਲੁੰਨੀ ਰਹਿੰਦੀ ਆ। ਵੀਰ ਨੂੰ ਕੋਈ ਅਸਰ ਆ? ਵੀਰ ਦਾ ਤਾਂ ਸ਼ੁਰੂ ਤੋਂ ਹਿਸਾਬ ਕਿਤਾਬ ਇਦਾਂ ਦਾ ਰਿਹਾ ਵਾ। ਜੋ ਮੈਂ ਸੁਰਤ ਸੰਭਾਲੀ, ਮੈਂ ਤੇ ਵੀਰ ਨੂੰ ਇਦਾਂ ਦਾ ਹੀ ਵੇਖਿਆ ਵਾ। ਜਦੋਂ ਪਹਿਲੇ ਦਿਨ ਤੋਂ ਨਹੀਂ ਉਹ ਸੈੱਟ ਰਿਹਾ, ਉਹ ਹੁਣ ਕਿੱਥੇ ਰਹਿ ਜਾਊਗਾ? ਉਹਨੇ ਨਹੀਂ ਸੁਧਰਨਾ ਹੈਗਾ।
ਤੇ ਕੀ ਕਰਾਂ, ਮਾਂ ਹੀ ਉਹ ਆ ਹੀ ਹੁੰਦਾ।
ਚੱਲ ਨੀ ਉੱਠ, ਤੈਨੂੰ ਪਤਾ ਨਹੀਂ ਤੇਰਾ ਭਰਾ ਆਇਆ ਵਾ।
ਭਰਾ ਬੜਾ ਜੰਗ ਜਿੱਤ ਕੇ ਆਇਆ ਵਾ।
ਕਿੱਦਾਂ ਬੈਠੀ ਆ।
ਹੋਰ ਭੰਗੜਾ ਪਾਵਾਂ?
ਜਾ ਮੰਮੀ, ਤੂੰ ਵੀ ਰੋਟੀ ਲੈ ਕੇ ਆ।
ਆਹੋ, ਬੜੀ ਸਵੇਰ ਦੀ ਕਮਾਈ ਕਰਕੇ ਕਰਨ ਗਿਆ ਨਾ, ਜਿਹੜਾ ਤੈਨੂੰ ਮੈਂ ਰੋਟੀ ਫੜਾਵਾਂ। ਚੁੱਪ ਕਰਕੇ ਤੇ ਬਹਿ ਜਾ ਜਿੱਥੋਂ ਆਇਆ ਵਾ, ਜਾ ਚੱਲ ਜਾ।
ਮੈਨੂੰ ਰੋਟੀ ਲਿਆ ਦੇ ਜਲਦੀ ਜਾ ਕੇ, ਤੈਨੂੰ ਮੈਂ ਦੱਸਾਂ।
ਆਹੋ।
ਨਾ ਵੀਰ, ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਹੈਗੀ ਕੂੰਦੀ?
ਰੋਜ਼ ਪੀ ਕੇ ਤੇ ਤੂੰ ਆ ਜਾਣਾ। ਆਹ ਕਿਹੜਾ ਟਾਈਮ ਆ? ਸਿਖਰ ਦੁਪਹਿਰੇ ਰੱਜ ਪੁੱਜ ਕੇ ਤੇ ਤੂੰ ਆਣ ਕੇ ਘਰ ਵੜ ਗਿਆ। ਥੋੜੀ ਬਹੁਤੀ ਸੰਗ ਸ਼ਰਮ ਕਰ ਲਾ ਹਾਂ।
ਮੇਰੀ ਸ਼ਰਾਬ ਨੂੰ ਨਹੀਂ ਕਿਸੇ ਨੇ ਕੁਝ ਵੀ ਕਹਿਣਾ।
ਸ਼ਰਮ ਲਾ ਕੇ ਤੇ ਉਹਨੇ ਪੀ ਛੱਡੀ ਆ, ਤੇ ਸ਼ਰਮ ਉਹਨੂੰ ਹੋਵੇ ਤੇ ਸ਼ਰਮ ਹੋਵੇ ਤੇ ਘਾਟੇ ਕਾਹਦੇ ਆ ਇਹਨੂੰ?
ਮੇਰੀ ਜਾਨ ਵਸਦੀ ਸ਼ਰਾਬ ਦੇ ਵਿੱਚ। ਚੱਲ ਜਾ ਮੇਰੇ ਲਾਗੋਂ, ਜਾ ਕੇ ਰੋਟੀ ਲੈ ਕੇ ਆਓ ਮੇਰੇ ਲਈ।
ਲਿਆਉਣੀ ਤੇਰੇ ਲਈ ਰੋਟੀ। ਮਰ ਜਾਣਾ ਰੱਜ ਪੁੱਜ ਕੇ ਤੇ ਆ ਜਾਂਦਾ।
ਸਮਝਾ ਲੈ ਇਹਨੂੰ ਮੰਮੀ, ਇਸੇ ਤੋਂ ਕਹਿੰਦੀ ਇਹਦਾ ਨਾ ਸਿਰ ਖਪਾਇਆ ਕਰ। ਵੀਰ ਨੂੰ ਕੋਈ ਹੈ ਸੰਗ ਸ਼ਰਮ? ਜ਼ਿਆਦਾ ਕਹਿ ਦੂਗਾ ਤਾਂ ਭਾਂਡੇ ਭੰਨਣ ਬਹਿ ਜਾਊਗਾ।
ਦਫਾ ਕਰ ਪਰੇ ਇਹਨੂੰ, ਦਫਾ ਹੋ। ਮੈਂ ਇੱਥੇ ਆਵੇਂ ਮੰਜੀ ਤੇ ਬਹਿ ਗਿਆ, ਮੈਨੂੰ ਗੁੱਸਾ ਚੜ੍ਹਨ ਡਿਆ ਇਹਦੇ ਵੱਲ ਵੇਖ ਵੇਖ ਕੇ। ਕਲਿਆਣਾ ਪਤਾ ਨਹੀਂ ਕਿੱਥੋਂ ਮੇਰੇ ਕਰਮਾਂ 'ਚ ਰੱਖਿਆ ਸੀ ਰੱਬ ਨੇ ਇਹੋ ਜਿਹਾ ਸਗਾਤ ਉਂਤਰੀ।
ਮੂੰਹ ਤੇ ਤਾਂ ਕਹਿ ਨਹੀਂ ਤੁਸੀਂ।
ਮੂੰਹ ਪਹਿਲਾਂ ਵੀ ਕਹਿਤਾ ਸੀ।
ਹੁਣ ਕਹਿਣਾ ਸੀ ਵੀ ਮੈਂ 1500 ਰੁਪਏ ਦੀ ਬੋਤਲ ਲੈਂਦਾ ਵਾ, ਤੁਸੀਂ ਉਹਨੂੰ ਬੋਲ ਕਹੀ ਜਾਂਦੇ ਹੋ।
ਚੱਲ ਕਹਿ ਦੇ ਹੁਣ ਇੱਥੋਂ ਕਰ ਕਹਿ ਦੇ ਹੈਂ।
ਨਹੀਂ, ਸਹੀ ਆ। ਰੁਕ ਜਾ, ਕਿੰਨੀ ਹੋ ਗਈ ਵੀਡੀਓ?
ਆਵੇ ਮੰਜੀ ਡਾਈ ਤੇ ਵਾਕਈ।
ਸਾਰੀ
ਧੁੱਪ ਆ ਗਈ ਆ।
ਹੂੰ।
17 ਮਿੰਟਾਂ ਦੀ ਵੀਡੀਓ ਹੋਈ ਅਜੇ ਤੱਕ। ਕੱਟ ਕਟਾ ਕੇ ਸਾਢੇ ਕੁ 15 16 ਦੀ ਰਹਿ ਜਾਣੀ।
ਦਾ ਹੁਣ ਇਹ ਨਵੀਂ ਵੀਡੀਓ ਦੇ ਸੀਨ ਸੂਟ ਹੋਣ ਡੇ ਆ।
ਬੜੀ ਆਣਾ ਇੰਨੀ ਕੀ ਅੱਜ।
ਹਨਾ, ਬੜੀ ਆ।
ਕੱਟ ਕਟਾ ਕੇ 15 ਕੁ ਦੀ ਰਹਿ ਜਾਣੀ।
ਅਗਲੀਆਂ ਵੀਡੀਓ ਕੋਈ ਨਹੀਂ ਵਧਾ ਲਿਆ ਕਰਾਂਗੇ।
ਪਹਿਲੇ ਹੁਣ ਸਮਝ ਨਹੀਂ ਲੱਗਣ ਦੀ ਵਧਾਈਏ ਵੀ ਕੀ ਨਾ ਉਹਨੇ ਕਿੱਦਾਂ ਲਗਾ। ਚਲੋ, 1 2 3 ਸਟਾਰਟ।
ਬਾਏ।
ਹਾਂ
<laughs>
ਏਦਾਂ ਕਹਿ, ਹੌਲੀ ਜੀ ਨਾ ਕਰਦਾ ਏ।
ਲਾਗੇ ਜਾ ਕੇ ਬਣਾ।
ਭਾਬੀ ਕਹਿੰਦੀ ਏਦਾਂ ਨਹੀਂ ਕਰਨਾ, ਏਦਾਂ ਹੌਲੀ ਜੀ ਕਰ, ਹੌਲੀ ਜੀ ਬਾਏ ਕਰ।
ਚਲੋ ਮੈਂ ਚੰਗਾ ਮੰਮੀ, ਸ਼ੁਕਰ ਹੀ ਹੋਇਆ ਗਲੋਂ ਬਲਾ ਲੱਥੀ ਆ।
ਕਿਤੇ
ਚਲੋ ਕਰੋ ਬਾਏ।
1 2 3 ਸਟਾਰਟ।
ਬਾਏ। ਚੱਲ ਵੇ।
ਹੁਣ ਆਂਟੀ ਨੇ
ਗੁੰਗੀ ਹੋ ਕੇ ਕਰਨੀ ਬਾਏ।
ਅੱਛਾ, ਬੋਲਣਾ ਨੀਗਾ।
ਨਾ।
ਨਹੀਂ, ਇਹ ਬਾਏ ਪਰ ਟਾਟਾ ਕਹਿ, ਟਾਟਾ ਕਹਿ।
ਟਾਟਾ।
ਓਏ ਉਦਾਂ ਹੀ ਏਦਾਂ ਏਦਾਂ ਕਰ ਦੋ ਬਸ।
ਪੂਨਮ ਨੇ ਪੰਗਾ ਹੀ ਪਾ ਛੱਡਿਆ ਬਾਏ।
ਨਹੀਂ ਯਾਰ, ਏਦਾਂ ਕਰਕੇ ਨਾ ਐਨੂੰ ਆ ਜਾਣਾ ਆਪਾਂ।
ਆਹੋ, ਸਿੱਧੇ ਤੁਸੀਂ ਵੇਖ ਕੇ ਏਦਾਂ ਵੇਖ ਕੇ ਚਲੋ, ਬਾਏ ਬੂਏ ਨਾ ਕਰਿਓ।
ਮੈਂ ਕਰ ਦੂੰਗੀ, ਤੁਸੀਂ ਰਹਿਣ ਦਿਓ।
1 2 3 ਸਟਾਰਟ।
ਚੱਲ ਕੰਮ ਨਿਬੜਿਆ।
ਚੱਲ ਮੰਮੀ, ਸ਼ੁਕਰ ਆ ਮਹਾਰਾਜ ਦੀ ਘੜੀ ਨੂੰ।
ਸ਼ੁਕਰ ਆ।
ਕੁੜੀ ਵੀ ਉਹਦੇ ਆਪਣੇ ਘਰ ਵਾਲੀ ਹੋਈ ਹੁਣ।
ਵੇ ਫਿਕਰ ਲੱਥਾ, ਹੁਣ ਆਪਣੇ ਘਰ ਵਸੇ ਰਸੇ।
ਹੁਣ ਘਰ ਵਾਲੀ ਹੋਣਾ ਨਹੀਂ, ਕੜਕ ਕੇ ਕੋਈ ਅਗਲਾ ਲੈ ਕੇ ਗਿਆ ਕਿ ਨਹੀਂ ਗਿਆ?
ਚੱਲਦੀ
ਹਾਂ ਬਈ, ਤੇਰੀਆਂ ਬਹੁਤ ਬਹੁਤ ਮਿਹਰਬਾਨੀ ਤੇਰੀ।
ਹਾਂ, ਧੰਨਵਾਦ ਤੇਰਾ। ਮੇਰੀ ਧੀ ਵਸ ਗਈ, ਜੋ ਮਰਜ਼ੀ ਕਹਿ।
ਬਸ। ਇਹ ਭਾਵੇਂ ਕ੍ਰੈਡਿਟ ਤੂੰ ਲੈ ਲੈ ਤੇ ਭਾਵੇਂ ਮੰਮੀ ਨੂੰ ਕ੍ਰੈਡਿਟ ਦੇ ਦੇ।
ਤੇਰੇ ਕਰਕੇ। ਨਹੀਂ, ਨਹੀਂ।
ਸਾਨੂੰ ਕੁੜੀ ਵਸਣਾ ਮਤਲਬ।
ਵੇ ਮੈਨੂੰ ਕੋਈ ਲੋੜ ਹੀ ਨਹੀਂਗਾ, ਸਭ ਕੁਝ ਇਹਨੂੰ ਹੀ ਦਿਓ, ਇਹਨੂੰ ਹੀ ਪਾਓ। ਚੱਲ ਫਿਕਰ ਲੱਥਾ ਬਲਜੀਤ, ਕਿੰਨੀ ਚਿੰਤਾ ਸੀ ਘਰ ਬੈਠੀ ਤੇ ਲੋਕਾਂ ਦੀਆਂ ਗੱਲਾਂ ਕਹਿਰਦੀਆਂ।
ਤੇ ਹੋਰ ਮੰਮੀ, ਗੱਲਾਂ ਹੀ ਆ। ਪਤਾ ਪਹਿਲੀ ਵਾਰ ਧੀ ਪੁੱਤ ਵਿਆਹੀਏ ਨਾ, ਚਲੋ ਉੱਥੇ ਨਹੀਂ ਬਾਣਾ ਹੀ ਗੱਲ ਵੱਖਰੀ ਆ ਹਨਾ, ਜੋ ਵੀ ਹੋ ਗਿਆ। ਤੇ ਹੁਣ ਦੂਜੀ ਵਾਰੀ ਜਦੋਂ ਫੇਰ ਇਹੋ ਜਿਹਾ ਕੰਮ ਹੋਣ ਲੱਗ ਪਏ, ਲੋਕੀ ਤੇ ਉਸ ਤਰ੍ਹਾਂ ਗੱਲਾਂ ਬੜੀਆਂ ਬਣਾਉਂਦੇ ਆ।
ਐਉਂ ਲੱਗਣ ਡਿਆ ਜਿੱਦਾਂ ਨਾ ਸਿਰ ਤੋਂ ਪੰਡ ਲੱਥ ਗਈ, ਹੌਲਾ ਹੋ ਗਿਆ ਦਿਮਾਗ ਟੈਨਸ਼ਨ ਦੇ ਨਾਲ ਨਾ ਸਿਰ ਹੀ ਪਾਟੀ ਜਾਂਦਾ।
ਤੇ ਹੋਰ। ਹੁਣ ਮੰਮੀ ਇਹ ਕੰਮ ਗਿਆ ਵਾ ਨਿਬੜ।
ਹਾਂ।
ਹੁਣ ਤੇਰੀ ਨੂੰਹ ਦੀ ਵੀ ਰੂਹ ਜੀ ਪੂਰੀ ਕਰਦੀ ਇੱਕ।
ਕਾਹਦੀ ਰੀਝ ਬਣ?
ਹੁਣ ਤੂੰ ਸਾਡੇ ਨਾਲ ਚੱਲ ਸ਼ਹਿਰ।
ਹਾਂ।
ਹੁਣ ਸਾਡਾ ਵੀ ਕੰਮ ਬੜਾ ਪਿੱਛੇ ਪੈਣ ਦਿਆ ਵਾ।
ਆਹੋ।
ਇੱਥੇ ਮਾਰ ਮਹੀਨਾ ਕੁ ਜੰਦਰੇ।
ਅੱਛਾ।
ਤੇ ਚੱਲ ਸ਼ਹਿਰ ਤੱਕ ਰਾਜੀ ਖੁਸ਼ੀ ਰਹੀਏ ਉੱਥੇ, ਨਾਲੇ ਸ਼ਹਿਰ ਦੀਆਂ ਪੱਕੀਆਂ ਖਾ ਨੂੰਹ ਦੀਆਂ ਜਾ ਕੇ।
ਤੇ ਪੁੱਤ ਚੱਲ ਨਹੁੰ ਦੀਆਂ ਪੱਕੀਆਂ ਖਾਣੀਆਂ, ਪਰ ਤੁਸੀਂ ਇੱਥੇ ਆਓ, ਆ ਘਰ ਮਹਿਲ ਮਾੜੀਆਂ ਕੀ ਕਰਨੀਆਂ, ਉੱਥੇ ਕਿਰਾਏ ਤੇ ਦੇ ਦਿਓ।
ਉਹ ਮੰਮੀ ਕਦੀ ਆ ਗਏ ਕਦੀ ਉਹ ਨਵਾਂ ਘਰ ਹੁਣ ਡਏ ਆ ਬਣਾਉਣ, ਵੇਖ ਵੂਖ ਤੇ ਲੈ ਆਓ ਵੀ ਇੱਕ ਵਾਰੀ।
ਚੱਲ ਠੀਕ।
ਆਹ ਫਿਰ ਵੇਖਣਾ ਕੀ ਕਰਨਾ।
ਚੱਲ ਜਿੱਦਾਂ ਤੁਸੀਂ ਕਹੋਗੇ, ਮੈਂ ਤੁਹਾਡੇ ਮਗਰ ਹੀ ਲੱਗਣਾ, ਮੈਂ ਕਿੱਥੇ ਜਾਣਾ, ਤੁਹਾਡੇ ਕੋਲ ਹੀ ਜਾਣਾ।
ਖੁਸ਼ ਵਾਂ ਹੁਣ?
ਹਾਂ।
ਚੱਲ ਠੀਕ ਆ ਫਿਰ, ਸ਼ੁਕਰ ਆ ਤੂੰ ਵੀ ਕਿਤੇ ਖੁਸ਼ ਹੋਈ ਆ। ਬਸ।
ਬਾਏ ਕਰਨੀ ਪੂਨਮ ਨੂੰ, ਬਾਏ ਕਰਦੀ।
ਪੂਨਮ ਨੂੰ ਬਾਏ ਕਰਨ ਦੇ ਤੇ ਪੂਨਮ ਤੇ ਆ ਖਲੋਤੀ ਆ।
ਬਾਏ ਵਾਲਾ ਸੀਨ ਸੋਹਣਾ ਲੱਗਣ ਡਿਆ ਨਾ, ਤੋੜ ਕੇ ਸਾਰੇ ਘਰ ਹਾਸੀ ਖੁਸ਼ੀ ਵਾਪਸ ਆਏ, ਐਂਡ ਕਰਨ ਡਏ ਆ। ਚੱਜ ਨਾਲ ਸੋਹਣਾ ਐਂਡ ਹੋਇਆ ਵਾ।
ਸੋਹਣਾ ਐਂਡ ਹੋਇਆ। ਚੱਲ ਤੂੰ ਗਈ, ਤੁਹਾਡੇ ਘਰ ਵੀ ਖੁਸ਼ੀਆਂ ਆਈਆਂ ਮੜੀਆਂ ਜੀ, ਅਸੀਂ ਵੀ ਕਿਤੇ ਮਨ ਮਨੌਤੀਆਂ ਹੋਈਆਂ ਨੇ।
ਅਸੀਂ ਵੀ ਸ਼ਹਿਰ 'ਚ ਜਾਣ ਵਾਲੇ ਬਣ ਗਏ।
ਹੈਂ?
ਅਸੀਂ ਵੀ ਸ਼ਹਿਰ 'ਚ ਜਾਣ ਵਾਲੇ ਬਣ ਗਏ।
ਬਣ ਗਏ।
ਅਸੀਂ ਵੀ ਕਿਤੇ ਗੋਲ ਗੱਪਾ ਖਾਵਾਂਗੇ।
ਮੇਰਾ ਫੋਨ ਪਹਿਲਾਂ ਚੱਕ ਲੈ ਮੇਰੀ ਭੈਣ ਦਾ, ਉੱਧਰਲਾ ਇੱਕ ਸੀਨ ਰਹਿ ਗਿਆ, ਕਰਕੇ ਤੇ ਵਿਹਲੇ।
ਚਲੋ ਫਿਰ ਚੱਲੀਏ ਹੁਣ। ਅਸੀਂ ਵੀ ਹੁਣ ਬਾਏ ਬਾਏ ਕਰਨ ਲੱਗੇ ਆ ਅਸਲੀ ਚ।
ਬਾਏ ਪੂਨਮ।
ਬਾਏ।